ਏ ਜੀ ਬਸ ਪਹਿਲੇ ਉਡਾਨ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ ਵਧੀਆ ਗੁੱਡੀ ਲੱਗੀ YouTube ਤੋਂ ਤੇ ਕਾਰੀਗਰ ਕੋ ਗਿਆ ਮੈਂ ਬਣਵਾਉਣ ਤੇ ਉਹਨਾਂ ਨੇ ਕਿਹਾ ਜੀ ਸਾਡੇ ਵੱਸ ਦੀ ਗੱਦ ਨਹੀਂ ਉਸ ਤੋਂ ਬਾਅਦ ਫਿਰ ਮੈਂ YouTube ਤੋਂ ਵੀਡੀਓ ਦੇਖ ਦੇਖ ਕੇ ਦੇਖ ਦੇ ਕੇ ਹੋਲੀ ਹੋਲੀ 2019 ਛੇ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਅੱਜ ਆ ਕੇ 5 6 ਸਾਲ ਬਾਅਦ ਪ੍ਰੋਫੈਸ਼ਨਲ ਕੰਮ ਕਰਨਾ ਤੇ ਸੇਫ ਫਲਾਈ ਫਲਾਈ ਨੂੰ ਜਿਹੜਾ ਵਾਪਾ ਪ੍ਰੇਫਰ ਕਰੀਏ ਠੀਕ ਹੈ ਕਾਟਨ ਸਾਡੀ ਯੂਜ਼ ਕਰੀਏ ਜਿਹਦੇ ਨਾਲ ਕੀ এনवायरमेंट ਵੀ ਬਚੇ ਔਰ ਲੋਕਾਂ ਨੂੰ ਹੀ ਜੜਿਆ ਮਤਲਬ ਕੋਈ ਨੁਕਸਾਨ ਨਾ ਹੋਏ ਕਹਿੰਦੇ ਹਨ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਟਾਲਾ ਦੇ ਰਹਿਣ ਵਾਲੇ ਰਾਜਾ ਨਾਮਕ ਨੌਜਵਾਨ ਨੂੰ ਪਤੰਗ ਉਡਾਉਣ ਦਾ ਸ਼ੌਂਕ ਸੀ ਅਤੇ ਇਸ ਦੇ ਨਾਲ ਹੀ ਉਹ ਆਪਣੀਆਂ ਮਨਪਸੰਦ ਪਤੰਗਾਂ ਬਣਾਉਣ ਦਾ ਆਰਡਰ ਦਿੰਦਾ ਸੀ ਹਾਲਾਂਕਿ ਬਟਾਲਾ ਵਿੱਚ ਬਹੁਤ ਸਾਰੇ ਲੋਕ ਪਤੰਗਾਂ ਬਣਾਉਂਦਾ ਕੰਮ ਕਰਦੇ ਨੇ ਪਰ ਲੋਹੜੀ ਦੇ ਦਿਨਾਂ 'ਚ ਇਨਾਂ ਕੋਲ ਬਹੁਤ ਕੰਮ ਹੁੰਦਾ ਹੈ। ਰਾਜਾ ਨੇ ਇੱਕ ਵੱਡੀ ਪਤੰਗ ਬਣਾਉਂਦਾ ਆਰਡਰ ਕਿਸੇ ਪਤੰਗ ਦੇ ਕਾਰੀਗਰ ਨੂੰ ਦਿੱਤਾ ਸੀ ਪਰ ਕੰਮ ਜ਼ਿਆਦਾ ਹੋਣ ਕਾਰਨ ਉਹ ਸਮੇਂ ਸਿਰ ਰਾਜਾ ਦੇ ਕਹੇ ਅਨੁਸਾਰ ਪਤੰਗ ਨਹੀਂ ਬਣਾ ਪਾਇਆ। ਰਾਜਾ ਨੇ YouTube ਤੇ ਦੇਖ ਕੇ ਆਪ ਹੀ ਪਤੰਗ ਬਣਾਉਂਦਾ ਮਨ ਬਣਾ ਲਿਆ ਅਤੇ ਨਾ ਸਿਰਫ ਆਪਣੀ ਮਨਪਸੰਦ ਵੱਡੀ ਪਤੰਗ ਬਣਾਈ ਬਲਕਿ ਹੋਲੀ-ਹੋਲੀ ਪਤੰਗ ਬਣਾਉਂਦਾ ਕੰਮ ਵੀ ਸ਼ੁਰੂ ਕਰ ਦਿੱਤਾ ਤੇ ਹੁਣ ਪਤੰਗਾ ਬਣਾਉਣਾ ਉਸ ਦਾ ਕੀਤਾ ਬਣ ਗਿਆ ਬਟਾਲਾ ਵਿੱਚ ਰਾਜਾ ਬੇहद ਮਸ਼ਹੂਰ ਹੋ ਗਿਆ ਤੇ ਦੂਰ ਦਰਾਡੇ ਇਲਾਕਿਆਂ ਵਿੱਚ ਉਸ ਦੀ ਬਣਾਈ ਪਤੰਗ ਜਾ ਰਹੀ ਹੈ ਉਸ ਨੇ ਪਤੰਗ ਬਣਾਉਂਦੀ ਕਿਸੇ ਕੋਲੋਂ ਸਿੱਖਲਾਈ ਨਹੀਂ ਲਈ YouTube ਤੋਂ ਸਿੱਖ ਕੇ ਹੀ ਸਾਰਾ ਕੰਮ ਸ਼ੁਰੂ ਕੀਤਾ ਤੇ ਅੱਜ ਵਕਫ ਵਕਤਾਂ ਦੇ ਪਤੰਗਾਂ ਬਣਾ ਕੇ ਬਹੁਤ ਮੋਟੀ ਕਮਾਈ ਕਰ ਰਿਹਾ ਹੈ ਮੇਰਾ ਨਾਮ ਜੀ ਰਾਜਾ ਰਜੇਸ਼ ਮੋੜ ਜੀ ਇਹਨਾਂ ਬੁੱਢੇ ਦਾ ਸ਼ੌਂਕ ਤੋਂ ਪਿਆਰ ਕਰਦਾ ਹਾਂ ਏ ਜੀ ਬਸ ਪਹਿਲੇ ਉਡਾਣ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ ਵਧੀਆ ਗੁੱਡੀ ਲੱਗੀ YouTube ਤੋਂ ਤੇ ਕਾਰੀਗਰ ਕੋ ਗਿਆ ਮੈਂ ਬਰਵਾਉਣ ਤੇ ਉਹਨਾਂ ਨੇ ਕਿਹਾ ਜੀ ਸਾਡੇ ਵਾਸਤੇ ਗੱਲ ਨਹੀਂ ਹੈਗੀ ਇਹ ਅਸੀਂ ਨਹੀਂ ਬਣਾ ਸਕਦੇ ਕਾਫੀ ਦਿਨਾਂ ਬਾਅਦ ਉਹਨਾਂ ਨੇ ਮਨ ਜਵਾਬ ਦੇਤਾ ਪੈਸੇ ਵੀ ਲੱਲੇ ਉਸ ਤੋਂ ਬਾਅਦ ਫਿਰ ਮੈਂ YouTube ਤੋਂ ਵੀਡੀਓ ਦੇਖ ਦੇਖ ਕੇ ਦੇਖ ਦੇ ਕੇ ਹੌਲੀ ਹੌਲੀ 2019 ਛੇ ਬਣਾਉਣੀ ਸ਼ੁਰੂ ਕੀਤੀ ਹੈ ਤੇ ਅੱਜ ਆ ਕੇ

ਦੇਨ ਦੇ ਰਹਾਂ ਦੀ ਵੇਖੋ ਇੱਕ ਚੀਜ਼ ਮੈਂ ਆਪਣੇ ਜਿਹੜੇ ਉਡਾਣ ਵਾਲੇ ਸ਼ੌਕੀਨ ਹਨ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੱਖਤਾ ਨਹੀਂ ਜੀ ਇਹ ਸਿਰਫ ਇਹਨਾਂ ਦੀ ਸ਼ੇਪ ਬੋਲਿਆ ਠੀਕ ਆ ਔਰ ਇਹ ਸ਼ੇਪ ਜਿਹੜੇ ਲਖਨਊ ਦੇ ਵਿੱਚ ਸ਼ੌਪ ਕਰਦੇ ਨਾਲ ਲਖਨਊ ਬਰੇਲੀ ਦੇ ਵਿੱਚ ਉਥੋਂ ਨਿਕਲੀ ਆ ਤੇ ਇੰਡੀਆ 'ਚ ਵੀ ਬੰਦੀ ਪਰ ਛੋਟੀ ਬੁੱਡੀ 'ਚ ਬੰਦੀਦੀ ਹੈ ਤੇ ਉਹ ਹੀ ਸ਼ੇਪ ਨੂੰ ਆਪਾਂ ਵੱਡੇ ਵੱਡੀ ਬੁੱਡੀ 'ਚ ਕਨਵਰਟ ਕਰਕੇ ਤੇ ਬਣਾ ਦਿੱਤਾ ਵਾ ਬਸ ਇਹ ਆ ਕਿ ਦੁਕਾਨਦਾਰ ਵੇਚਣ ਵਾਸਤੇ ਇੱਕ ਥੋੜਾ ਇਮਪ੍ਰੈਸ਼ਨ ਜਮਾਉਣ ਵਾਸਤੇ ਕਹਿੰਦਾ ਕਿ ਪਾਕਿਸਤਾਨੀ ਆ ਬਾਕੀ ਸਭ ਕੁਝ ਇੰਡੀਆ ਦੇ ਬਣਦਾ ਮਹਾਰਾਜ ਹੈ ਨਾ ਕਲੌਜੀ ਮਤਲਬ ਇਹ ਹਾਂਜੀ ਇਹ ਸਟਾਰਟਿੰਗ ਜਿਹੜੀ ਆ ਨਵਾਬਾਂ ਤੋਂ ਆਈ ਲਖਨਊ ਹਾਂਜੀ ਇਹਦੇ ਚ ਇਹ ਹੈ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਸ਼ਲਾਈ ਕਰਦੇ ਆ ਨਾ ਜਦੋਂ ਉਹ ਵੇਟ ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ ਤੇ ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਹੋ ਜ਼ਿਆਦਾ ਵਧੀ ਜਾਂਦੀ ਹੈ ਇਸ ਸਟਾਰਟਿੰਗ ਦੀ ਇਹ ਜੋੜ ਦੇ ਜੀ ਦੇਖੋ ਜੀ ਜਿਹੜੀ ਮਾਰਕੀਟ ਚ ਆਮ ਤਿੱਲੇ ਦੀ ਗੁੱਡੀ ਬਣੇਗੀ ਨਾ ਉਹ ਬਿਲਕੁਲ ਕੋਰਨਰਾਂ ਚ ਸਿੱਧੀ ਹੋ ਜੇਗੀ ਔਰ ਜਿਹੜੀ ਕੁੜੀ ਆਪ ਨੂੰ ਆਪਾਂ ਕਹਿ ਲੈਨੇ ਆ ਲਖਨਊ ਦੀ ਸ਼ੇਪ ਉਹਨੂੰ ਆਹ ਸਾਈਡਾਂ ਤੋਂ ਬੁਲਾਈ ਹੋਏਗੀ ਉਸ ਐ ਪਰ ਹੈ ਕਿੰਦਾ ਕਿੰਦਾ ਲੋਕੀ ਡਿਮਾਂਡ ਕਰਦੇ ਹੋ ਬਣਾਉਂਦੀ ਬਹੁਤ ਜ਼ਿਆਦਾ ਜੀ ਅੱਜ ਕੱਲ ਫਲੈਗਸ ਹਰ ਤਰ੍ਹਾਂ ਦੇ ਕੈਨੇਡਾ ਆਸਟ੍ਰੇਲੀਆ ਯੂਕੇ ਦੇ ਫਲੈਗ ਬਹੁਤ ਚੱਲਦੇ ਆ ਪਰ ਮੈਂ ਪ੍ਰਿਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ ਠੀਕ ਹੈ ਨਾ ਇੰਡੀਆ ਦਾ ਫਲੈਗ ਵੀ ਆਪਣੇ ਘਰ ਦੀ ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ ਉਹ ਕਿੰਦਾ ਕਿੰਦਾ ਬਣਾਉਣੇ ਚਾਹਦੇ ਤੁਸੀਂ ਥੋੜੀ ਆ ਦੇਖੀ ਨਿਕ ਆਪਣੇ ਕਾਲਾਂ ਦੇ ਵਿੱਚ ਮੇਨ ਲੋੜੀ ਨਹੀਂ ਦੇਖੋ ਜੀ ਲੋੜੀ ਜਿਹੜੀ ਆ ਸਾਡੇ ਬਟਾਲੇ ਤੇ ਅੰਮ੍ਰਿਤਸਰ ਪੰਜਾਬ ਦਾ ਸਭ ਤੋਂ ਵੱਡਾ ਤਿਹਾਰ ਆ ਠੀਕ ਹੈ ਨਾ ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪਤੰਗਾ ਉਡਾਉਂਦੇ ਆ ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋੜੀ ਦੇ ਸਰਦੀਆਂ ਨਾਲ ਰਿਲੇਟਿਡ ਆਏ ਲੋੜੀ ਦਾ ਤਿਹਾਰ ਤੇ ਸੇਫ ਕਾਈਟ ਫਲਾਈ ਨੂੰ ਜਿਹੜਾ ਵਾ ਆਪਾਂ ਪ੍ਰੈਫਰ ਕਰੀਏ ਠੀਕ ਆ ਕਾਟਨ ਸਾਡੀ ਯੂਜ਼ ਕਰੀਏ ਜਿਹਦੇ ਨਾਲ ਕੀ এনਵਾਇਰਨਮੈਂਟ ਵੀ ਬਚੇ ਔਰ ਲੋਕਾਂ ਨੂੰ ਹੀ ਜੜਿਆ ਮਤਲਬ ਕੋਈ ਨੁਕਸਾਨ ਨਾ ਹੋਏ ਦੇਖਿਆ ਇਹ ਕੰਮ ਕਰਤੀ ਹੀ ਪਹਿਲਾ ਕੰਮ ਹੋਰ ਕਰਦੇ ਪਰ ਇੱਕ ਨੂੰ ਕੰਮ ਬਦਲਣ ਤੇ ਟਾਈਮ ਲੱਗਦਾ ਇਹ ਦੇਖੋ ਜੀ ਸ਼ੌਕ ਨਾਲ YouTube ਤੋਂ ਦੇਖਦੇ ਦੇਖਦੇ ਦੇਖ ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ ਉਹਨਾਂ ਨੇ ਮੈਨੂੰ ਥੋੜਾ ਹੌਸਲਾ ਦਿੱਤਾ ਤੇ ਫਿਰ ਨਾ ਉਹਨਾਂ ਵਾਸਤੇ ਬਣਾਣੀ ਸ਼ੁਰੂ ਕੀਤੀ ਫਿਰ ਹੌਲੀ ਹੌਲੀ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਕ ਚੱਲਿਆ ਤੇ ਤੇਰੇ ਅਬ ਪ੍ਰੋਫੈਸ਼ਨਲ ਕੰਮ ਸ਼ੁਰੂ ਕਰਦਾ। ਲੋਡਲ ਇੱਕ ਨਿਯਮਾ ਸਾਰਾ ਸਾਲ ਬੰਦ ਨਹੀਂ ਸਾਰਾ ਸਾਲ ਹੀ ਮੇਰੇ ਕੋ ਆਰਡਰ ਹੁੰਦਾ।